ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ, ਚੰਗੀ ਵੈੜ ਆ, ਤਾਜ਼ੀ ਸੂਈ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਤਾਂ ਵੇਖੋ ਵੀਰੋ, ਐ ਚੰਗਾ ਘੈਂਟ ਲੇਵਾ ਲੱਗਿਆ, ਬਹੁਤ ਸੋਹਣੀ ਵੈੜ ਲੈ ਕੇ ਆਇਆ ਵੀਰ, ਤਾਜ਼ੀ ਸੂਈ ਆ ਰਾਤ ਦੀ, ਐ ਥਾਂ ਥੂਣ ਬਹੁਤ ਸਪੈਸ਼ਲ ਲੱਗਿਆ ਵੀਰੋ। ਤਾਂ ਸੋਹਣੀ ਸੁਨੱਖੀ ਵੈੜ ਆ, ਇਹਦੀ ਫੈਂਟ ਫੂੰਡ ਦਾ ਵੀਰੇ ਚੰਗਾ ਰਿਕਾਰਡ ਹੁੰਦਾ ਇਹਨਾਂ ਦਾ। ਥਣ ਵੀ ਗਿੱਠ ਗਿੱਠ ਤੇ ਆ ਗਿਆ ਇਹਦਾ। ਤਾਂ ਵੇਖੋ ਵੀਰਿਓ, ਚੈੱਕ ਕਰ ਲਓ।
ਠੰਡੀ ਬੜੀ।
ਥੋੜਾ ਬੱਚੇ ਨੂੰ ਕਾਹਲ ਪੈਂਦੀ ਹੈ ਨਾ, ਸੀਸ ਲੱਗ ਗਿਆ।
ਬੱਚੇ ਨੂੰ ਕਾਹਲੀ ਪੈਂਦੀ, ਬੱਚੇ ਕਰਕੇ ਜਾਂਦੀ ਨਾ ਬਾਹਰ।
ਠੀਕ ਹੈ ਜੀ,
ਰਾਤ ਦੀ ਸੂਈ ਹੈ ਕੁਲਵਿੰਦਰ ਭਾਈ, ਬਹੁਤ ਬੰਦੇ ਫੋਨ ਤੇ ਕੋਈ ਦੇਸੀ ਵੈੜ ਦੋ ਕੱਢ ਕੇ।
ਬਿਲਕੁਲ ਬਿਲਕੁਲ।
ਚਾਰ ਦੰਦ ਵੱਛੀ ਹੈ ਜੀ।
ਚਾਰ ਦੰਦ ਆ ਜੀ।
ਹਾਂਜੀ, ਬਾਕੀ ਥਣ ਲੇਵੇ ਦੀ ਬੜੀ ਸਾਫ ਹੈ।
ਤਾਂ ਵੀਰ ਜੀ ਠੀਕ ਹੈ,
ਦੇਖੋ ਥਣ ਲੇਵਾ।
ਬਹੁਤ ਸੋਹਣੀ ਵੈੜ ਆ ਜੀ। ਥਣ ਭਾਂਡੇ ਦਾ ਵੀਰੇ ਪਸ਼ੂ ਹੁੰਦਾ, ਤਾਂ ਥਣ ਭਾਂਡੇ ਦੀ ਬਹੁਤ ਸਾਫ਼ ਆ। ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਮੁੱਲ ਭਾਜੀ ਕੋਈ ਪੰਤਾਲੀ ਨਹੀਂ, ਕੋਈ ਚਾਲੀ ਨਹੀਂ, ਅਠੱਤੀ ਹਜ਼ਾਰ ਦੀ ਦੇ ਦਈਏ।
ਹਾਂਜੀ, ਅਠੱਤੀ ਦੀ।
ਹਾਂਜੀ,
ਉਹ ਚੋਂ ਕਰ ਦਿਓ ਯਾਰ ਖੰਡ ਮਾਨਤਾਨ, ਹਨਾ ਜੀ?
ਕਰ ਦਈਏ।
ਕਰੋ ਜੀ।
ਹਾਂ ਨਾ ਹੀ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਵੀਰ ਜੀ, ਬਿਲਕੁਲ ਰੇਟ ਬਹੁਤ ਸੋਹਣਾ, ਸਾਫ਼ ਵੈੜ ਆ ਜੀ।
ਚਲੋ ਜਾਣ ਦੋ, ਪੈਂਤੀ ਦੀ ਜਾਣ ਦੋ, ਕੋਈ ਗੱਲ ਨਹੀਂ। ਵੈੜ ਬੜੀ ਸਾਫ ਭਾਜੀ।
ਤਾਂ ਵੇਖੋ ਵੀਰੋ, ਪੈਂਤੀ ਹਜ਼ਾਰ ਦੀ ਤਾਜੀ ਸੂਈ ਆ, ਐ ਥਾਂ ਤੁਹਾਨੂੰ ਵਧੀਆ ਸਪੈਸ਼ਲ ਲੱਗਿਆ, ਤਾਂ ਪੈਂਤੀ ਹਜ਼ਾਰ ਦੀ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ ਵੀਰ ਨੂੰ, ਛੋਟ ਛਾਟ ਹੋ ਜੂ। ਠੀਕ ਹੈ ਜੀ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ ਝੋਟੀ, ਇਹਦੇ ਬਾਰੇ ਦੱਸੋ।
ਦੂਜੇ ਨੰਬਰ ਤੇ ਭਾਜੀ ਤਿਆਰ ਝੋਟੀ ਹੈ, ਦੋ ਗੱਬਣ ਗੱਬਣ।
ਤਿਆਰ ਹੈ, ਗੱਬਣ ਆ ਗਈ ਆ। ਤਾਂ ਵੇਖੋ ਵੀਰੇ, ਗੱਬਣ ਝੋਟੀ ਆ, ਫੁੱਲ ਰਾਜੀ। ਕਿੰਨੇ ਦਿਨ ਲੈ ਜੂ ਵੀਰ ਜੀ?
ਵੱਧ ਤੋਂ ਵੱਧ ਪੰਜ ਸੱਤ ਦਿਨ ਲੈਣੇ ਭਾਜੀ ਝੋਟੀ ਨੇ।
ਪੰਜ ਸੱਤ ਦਿਨ ਲੈ ਜੂ।
ਝੋਟੀ ਨੇ ਬੜੀ ਖੁੱਲੇ ਲੇਵੇ ਦੀ ਹੈ ਤੇ ਝੋਟੀ ਭਾਜੀ ਦੁੱਧ ਵੀ ਚੰਗਾ ਭਰੂਗੀ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਗਵਾਂਢੋਂ ਲਈ ਆ, ਦੂਰੋਂ ਨਹੀਂ ਲਈ, ਪਰ ਲਾਗੋਂ ਲਈ ਆਪਾਂ ਝੋਟੀ ਤੇ ਬਹੁਤ ਚੰਗੇ ਰਿਕਾਰਡ ਵਾਲੀ ਆ।
ਸੋਹਣੇ ਥਣ ਭਾਂਡੇ ਦੀ ਮਾਲਕ ਆ ਜੀ। ਖੋਲੋ ਵੀਰ ਜੀ।
ਖੋਲੋ ਜੀ।
ਵੇਖੋ ਵੀਰੇ, ਚੈੱਕ ਕਰ ਲਓ, ਗੱਬਣ ਝੋਟੀ ਆ ਗਈ ਆ। ਹੈ ਵੀਰੇ ਵੱਡੇ ਪੱਲੇ 'ਚ ਆ,
ਇੱਕ ਕੰਮ ਹੋਰ ਆ ਕੁਲਜਿੰਦਰ ਭਾਜੀ, ਇਹ ਸੂਣ ਤੱਕ ਦੁੱਧ ਦਿੱਤਾ ਇਹਨੇ ਮੈਂ ਨੇ ਨੌ ਮਹੀਨੇ ਵੀਰ ਨੇ ਚੋਈ ਮੈਂ, ਨੌ ਮਹੀਨੇ ਚਵਾਈ ਕੀਤੀ ਗੱਭਣ ਦੇ।
ਵਜਨ। ਠੀਕ ਹੈ ਜੀ। ਅੱਛਾ, ਨੌ ਮਹੀਨੇ ਚਵਾਈ ਹੋਈ ਇਹਦੀ। ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਹੁਣ ਪੰਜ ਸੱਤ ਦਿਨ ਬਾਕੀ ਨੇ, ਦਸ ਦਿਨ। ਤਾਂ ਬਹੁਤ ਚੰਗੀ ਝੋਟੀ ਆ, ਐ ਮੰਜਾ ਡਹਿੰਦਾ ਉੱਪਰ ਵੀਰੇ, ਫੁੱਲ ਰਾਜੀ। ਕੱਦ ਕਾਠ ਤੇ ਲੇਵੇ ਦੀ ਗੱਲ ਕਰੀਏ ਤਾਂ ਲੇਵੇ ਤੋਂ ਬਹੁਤ ਸਾਫ਼ ਆ। ਕਿਆ ਬਾਤ ਹੈ ਜੀ। ਐ ਤੋਰਾ ਭਲਵਾਨ ਵਾਂਗੂ ਵੀਰਿਓ, ਚੈੱਕ ਕਰ ਲਓ, ਬਹੁਤ ਸੋਹਣੀ ਝੋਟੀ ਆ, ਐ ਲੇਵਾ ਲੂਵਾ ਘੈਂਟ ਲੱਗਿਆ।
ਤਾਂ ਵਜਨ ਵੁਜਨ ਫੁੱਲ ਆ ਗਿਆ। ਕਿੰਨੇ ਦਿਨ ਵੀਰ ਜੀ ਲੈ ਜਾਊਗੀ?
ਵੱਧ ਤੋਂ ਵੱਧ ਚਾਰ ਪੰਜ ਦਿਨ ਲਓ ਭਾਜੀ ਹੋਰ।
ਚਾਰ ਪੰਜ ਦਿਨ ਹੋਰ।
ਹਾਂ, ਦੁੱਧ ਵੀ ਲੰਮਾ ਸਮਾਂ ਦਿੰਦੀ ਤੇ ਰਿਜ਼ਲਟ ਨੂੰ ਬੜੀ ਚੰਗੀ ਜੀ।
ਤੇ ਦੁੱਧ ਵੀ ਲੰਮਾ ਸਮਾਂ ਦਿੰਦੀ ਹੈ।
ਦੁੱਧ ਨੇ ਰਮਾਨ ਨਾਲ ਚੌਦਾਂ ਪੰਦਰਾਂ ਲੀਟਰ ਮਾਂ ਨਾਲ ਚਵਾਉਣਾ ਵਾ।
ਅੱਛਾ ਜੀ, ਬਿਲਕੁਲ ਵੱਡੀ ਝੋਟੀ ਆ, ਵਜਨ ਆ ਫੁੱਲ ਆ।
ਹਾਂ, ਗਾੜੀ ਭਾ ਕੋ ਆਪਣਾ ਅੰਦਾਜ਼ਾ ਵੀ ਲਾ ਲਏ, ਇਹਨਾਂ ਕਹਿੰਦਾ ਭਾਜੀ ਤੁਸੀਂ ਆਮ ਕਹਤਾ, ਫਲਾਣ ਕਹਤਾ ਸੀ।
ਬਿਲਕੁਲ
ਦੁੱਧ ਸੇਵਾ ਦਾ ਜੀ, ਦੁੱਧ ਸੇਵਾ ਦਾ।
ਦੁੱਧ ਸੇਵਾ ਦਾ ਜੀ।
ਬਾਕੀ ਝੋਟੀ ਦਾ ਪਾਲ ਪੋਲ ਬੜਾ ਵਾ, ਬਹੁਤ ਭਲੀ ਆ।
ਬਾਕੀ ਵੀਰੇ ਪਲੀ ਬਹੁਤ ਜ਼ਿਆਦੀ ਹੈ ਜੀ, ਤੇ ਹੈ ਵੀ ਇੱਕ ਰੰਗ ਕਾਲੀ ਹੈ ਜੀ।
ਬਾਕੀ ਜਿਹੜੇ ਮੇਰੇ ਵੀਰ ਨੇ ਲੈਣੀ ਆ, ਪਿੱਛੇ ਦੀ ਗਰੰਟੀ, ਥਣਾਂ ਦੀ ਗਰੰਟੀ, ਉਹ ਜ਼ਿੰਮੇਵਾਰੀ ਸਾਡੀ ਹੈ।
ਹਾਂਜੀ, ਅੱਛਾ ਜੀ, ਠੀਕ ਹੈ ਵੀਰੇ।
ਹੈ ਕਿ ਨਹੀਂ? ਕਈ ਕਹਿੰਦੇ ਨੇ ਗੱਭਣ ਡੰਗਰ ਕੇ ਪਿੱਛਾ ਨਾ ਮਾਰਦਾ ਹੋਵੇ, ਉਹ ਸਾਡੀ ਜ਼ਿੰਮੇਵਾਰੀ ਹੈ।
ਬਿਲ ਹਾਂਜੀ, ਠੀਕ ਹੈ ਵੀਰ ਜੀ।
ਹੈ ਕਿ ਨਹੀਂ?
ਤਾਂ ਵੇਖੋ ਵੀਰੇ, ਵੱਡੀ ਝੋਟੀ ਆ, ਫੁੱਲ ਕੱਦ ਵਜਨ ਆ ਗਿਆ ਵਾ, ਤਾਂ ਵਜਨ ਵੁਜਨ ਵੀ ਫੁੱਲ ਆ, ਇੱਕ ਰੰਗ ਕਾਲੀ ਤੇ ਲੇਵਾ ਲੂਵਾ ਵੀ ਚੰਗਾ ਘੈਂਟ ਲੱਗਿਆ। ਤਾਂ ਵੱਡੀ ਝੋਟੀ ਆ ਵੀਰਿਓ, ਨਿੱਕੀ ਨਾ ਮੰਨ ਕੇ ਚੱਲਿਓ, ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਛੱਡੋਗੇ ਨਹੀਂ ਝੋਟੀ ਨੂੰ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਝੋਟੀ ਹੁਣ ਦੇ ਦੇਣੀ?
ਮੁੱਲ ਭਾਜੀ ਕੋਈ ਡੇਢ ਨਹੀਂ, ਕੋਈ ਇੱਕ ਚਾਲੀ ਨਹੀਂਗਾ, ਇੱਕ ਲੱਖ ਪੈਂਤੀ ਹਜ਼ਾਰ ਝੋਟੀ ਦੇ ਦਈਏ,
ਹਾਂਜੀ, ਕਰ ਦਿਓ ਮਾਨਤਾਨ, ਪੰਜ ਛੇ ਦਿਨ ਕੇ ਵੀਰ ਨੇ ਸਾਹਮਣੀ ਆ, ਛੋਟ ਛੱਪਾ ਕਰ ਦਿਓ ਵੀਰੇ ਪੈਂਤੀ ਦੀ।
ਕਰ ਦਈਏ ਇੱਕ ਤੀਹ ਦੀ ਜਾਣ ਦੋ, ਇੱਕ ਤੀਹ ਦੀ।
ਹਾਂਜੀ, ਇੱਕ ਤੀਹ ਦੀ।
ਹਾਂਜੀ ਸਰਦਾਰ ਜੀ, ਕਰਨੀ ਹੈ
ਠੀਕ ਹੈ ਜੀ।
ਇੱਕ ਲੱਖ ਵੀਹ ਹਜ਼ਾਰ ਦੀ।
ਇੱਕ ਵੀਹ ਦੀ ਜੀ।
ਇੱਕ ਵੀਹ ਦੀ ਜਾਣ ਦੋ, ਕੋਈ ਗੱਲ ਨਹੀਂ।
ਕਿਆ ਬਾਤ ਹੈ। ਤੇ ਵੇਖੋ ਵੀਰੇ, ਵਜਨ ਵੇਖ ਲਓ ਝੋਟੀ ਦਾ, ਫੁੱਲ ਵਜਨ ਆ। ਤਾਂ ਰੇਟ ਚੈੱਕ ਕਰ ਲਓ, ਇੱਕ ਵੀਹ ਆ, ਤੇ ਦੁੱਧ ਵੀ ਵੀਰ ਕਹਿੰਦਾ ਸੂੰਦਿਆਂ ਤਾਂ ਹੀ ਦਿੰਦੀ ਆ ਲੰਮਾ ਟਾਈਮ, ਦਿਨ ਪੰਜ ਛੇ ਦਿਨ ਬਾਕੀ ਆ। ਬਾਕੀ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਬਾਕੀ ਕਈ ਵੀ ਭਰਾ ਕਹਿਣਗੇ ਭਾਜੀ ਤੁਹਾਨੂੰ ਕਿੱਦਾਂ ਪਤਾ ਆਪਾਂ ਝੋਟੀਆਂ ਪਿੰਡੋਂ ਲਈਆਂ ਨੇ, ਆ ਗੁਆਂਢੋਂ ਲਈਆਂ, ਕੋਈ ਦੂਰੋਂ ਨਹੀਂ ਲਈਆਂ।
ਠੀਕ ਹੈ ਜੀ, ਇਹ ਠੀਕ ਹੈ ਜੀ।
ਐਵੇਂ ਝੂਠ ਮਾਰ ਕੇ ਵੇਚਦੀ ਆਪਾਂ ਜਾ ਕੇ ਮਾਲਵੇ ਲੈ ਕੇ ਆਏ, ਫਲਾਂ ਕਰਕੇ ਆਏ, ਇੱਥੇ ਗੁਆਂਢੋਂ ਲਈਆਂ ਨੇ, ਤਾਂ ਸਾਨੂੰ ਪਤਾ ਲੰਮਾ ਸਮਾਂ ਤੱਕ ਦੁੱਧ ਦਿੰਦੀ ਹੈ।
ਹਾਂ ਬਿਲਕੁਲ ਬਿਲਕੁਲ ਜੀ, ਦੇ ਦੇ ਬਿਲਕੁਲ ਬਿਲਕੁਲ ਜੀ, ਚੰਗਾ ਰੱਖਿਆ ਜੀ।
ਹੈ ਕਿ ਨਹੀਂ? ਬਾਕੀ ਦੁੱਧ ਦਾ ਰਿਜ਼ਲਟ ਵੀ ਚੰਗਾ ਰੱਖਿਆ ਇਹਨੇ।
ਇਹ ਲੇਵਲ ਲੂਵੇ ਦੀ ਬਹੁਤ ਸਾਫ਼ ਹੈ ਨਾ ਜੀ।
ਹਾਂਜੀ, ਬਹੁਤ ਚੰਗੀ ਝੋਟੀ,
ਤਾਂ ਵਜਨ ਵੀ ਬਹੁਤ ਜ਼ਿਆਦਾ ਆ, ਵਜਨ ਤੋਂ ਅੰਦਾਜ਼ਾ ਲਾਈਏ ਤੇ ਵੀਰੇ ਫੁੱਲ ਵਜਨ ਆ,
ਫੁੱਲ ਵੈ ਲਹੂ ਵਾਲਾ ਡੰਗਰ ਆ ਭਾਜੀ ਨੇ ਦੁੱਧ ਭਰਨਾ ਹੀ ਭਰਨਾ।
ਭਰਨਾ ਹੀ ਆ ਜੀ।
ਹਾਂਜੀ,
ਇੱਕ ਵੀਹ ਚ ਕੋਈ ਨਹੀਂ ਵੀਰ ਜੀ, ਛੋਟ ਛਾਟ ਹੋਰ ਕਰ ਦਿਓ ਹਨਾ।
ਕਰਦਾ ਕਰ ਕਰ।
ਹਾਂ, ਤੀਜੇ ਨੰਬਰ ਤੇ ਆ ਗਈ ਝੋਟੀ ਜੀ,
ਤੀਜੇ ਨੰਬਰ ਤੇ ਭਾਜੀ ਇਹ ਵੀ ਦੋ ਚਾਰ ਦਿਨ ਝੋਟੀ ਲੈਂਦੀ ਹੈ, ਗੱਬਣ ਗੱਬਣ ਵੀ ਬਹੁਤ ਢਿੱਲਾ ਭਾਜੀ, ਦੇਖੋ ਝੋਟੀ ਚ ਬਹੁਤ ਚੰਗੀ ਬਣ ਗਈ।
ਗੱਭਣ। ਕਿਆ ਬਾਤ ਹੈ, ਲੇਵਾ ਲੂਆ ਬਹੁਤ ਘੈਂਟ ਆ, ਬਣੂ ਬਹੁਤ ਜ਼ਿਆਦੀ। ਠੀਕ ਹੈ, ਦੂਜਾ ਸੂਆ ਜੀ।
ਦੂਜਾ ਸੂਆ ਹੈ,
ਠੀਕ ਹੈ ਜੀ, ਖੋਲੋ ਵੀਰ ਜੀ। ਵੇਖੋ ਵੀਰੇ, ਇਹ ਵੀ ਝੋਟੀ ਬਹੁਤ ਸ਼ਾਨਦਾਰ ਆ, ਦੂਜਾ ਸੂਆ ਆ, ਲੇਵਾ ਲੂਆ ਇਹਦਾ ਬਹੁਤ ਘੈਂਟ ਆ।
ਬੜੀ ਚੰਗੀ ਭਾਜੀ ਝੋਟੀ।
ਫੇਸ ਕੁਆਲਿਟੀ ਤੇ ਚੈੱਕ ਕਰ ਲਓ, ਸਿੰਗ ਦੀ ਕੁਆਲਿਟੀ,
ਇਹ ਝੋਟੀ ਉਧਰੋਂ ਆਈ ਜੇ, ਬੇਲ ਵੇਖੋ ਝੋਟੀ ਕਿੰਨੀ ਲੰਮੀ ਹੈ, ਬਹੁਤ ਲੰਮੀ ਬੇਲ
ਲੰਮੀ ਬੇਲ ਆ, ਲੇਵਾ ਘੈਂਟ ਲੱਗਿਆ। ਤਾਂ ਵੀਰੇ ਕੱਦ ਦੀ ਗੱਲ ਕਰੀਏ ਤਾਂ ਫੁੱਲ ਕੱਦ ਆ, ਲੰਮੀ ਬੇਲ ਆ, ਤਾਂ ਫੁੱਲ ਕੱਦ ਦੀ ਝੋਟੀ ਆ ਇਹ। ਤਾਂ ਹੈ ਬਹੁਤ ਪਲੂਣ, ਪਤਲੇ ਚੰਮ ਚ ਆ ਵੀਰਿਓ, ਵੇਖੋ ਚੈੱਕ ਕਰੋ। ਐ ਸਿੰਗ ਸੁੰਗ ਚੰਗਾ ਘੈਂਟ ਲੱਗਿਆ, ਪਤਲਾ ਚੰਮ ਆ ਗਿਆ, ਲੇਵਾ ਲੂਵਾ ਚੰਗਾ ਘੈਂਟ ਜੋ ਵੀਰਿਓ। ਤੇ ਥਣ ਵੀ ਵੇਥ ਤੇ ਲੱਗਿਆ ਜੀ।
ਭਾਜੀ। ਥਣਾਂ ਦੀ ਵੰਡ ਵੇਖੋ ਕਿਦਾਂ ਦੀ ਹੈ, ਬਹੁਤ ਵਧੀਆ ਥਣਾਂ ਦੀ ਵੰਡ ਹੈ ਜੀ।
ਬਿਲਕੁਲ
ਦੇਖੋ ਥਣਾਂ ਦੀ ਵੰਡ
ਬਹੁਤ ਸੋਹਣੀ ਝੋਟੀ ਹੈ ਜੀ।
ਸਾਫ ਬੜੀ ਆ। ਬਾਕੀ ਝੋਟੀ ਇਹ ਵੀ ਚੌਦਾਂ ਪੰਦਰਾਂ ਕਿਲੋ ਹੀ ਨਿਕਲੂਗੀ, ਘੱਟ ਨਹੀਂ ਨਿਕਲਦੀ।
ਠੀਕ ਹੈ ਜੀ,
ਝੋਟੀ ਦੀ ਬੇਲ ਬਹੁਤ ਲੰਮੀ ਹੈ, ਬਹੁਤ ਲੰਮੀ ਬੇਲ ਝੋਟੀ।
ਲੰਮੀ ਬੇਲ ਆ ਜੀ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਝੋਟੀ ਹੋ ਜੂ?
ਮੁੱਲ ਭਾਜੀ ਇਹ ਡਿੱਗੇ ਇੱਕ ਚਾਲੀ ਦੀ ਡਿੱਗੇ ਝੋਟੀ।
ਇੱਕ ਚਾਲੀ ਦੀ।
ਹਾਂਜੀ,
ਤਾਂ ਮਾਂ ਤਨ ਵੀਰ ਜੀ ਇਹਦਾ ਵੀ ਕਰ ਦਿਓ।
ਮਾਨਤਾਨ ਭਾਜੀ ਇੱਕ ਤੀਹ ਦੀ ਦੇ ਦੀ।
ਇੱਕ ਤੀਹ ਦੀ।
ਹਾਂਜੀ, ਕਰਨਾ ਕੋਈ ਮਾਨਤਾਨ?
ਠੀਕ ਹੈ ਜੀ।
ਇੱਕ ਲੱਖ ਪੱਚੀ ਹਜ਼ਾਰ ਦੀ।
ਪੱਚੀ ਦੀ, ਕਿਆ ਬਾਤ
ਹਾਂਜੀ।
ਜਾਣ ਤੋਂ ਇੱਕ ਪੱਚੀ ਦੀ ਜਾਣ ਦੋ
ਹੈ ਜੀ। ਇੱਕ ਪੱਚੀ ਦੀ। ਤੇ ਵੀਰੋ ਝੋਟੀ ਵੇਖ ਲਓ, ਫੁੱਲ ਕੱਦ ਵਜਨ ਵਾਲੀ ਆ। ਤੇ ਲੇਵੇ ਦੀ ਗੱਲ ਕਰੀਏ ਤਾਂ ਐਨ ਥੱਬੇ ਥੁੱਬੇ ਲਾਊਗੀ, ਤਾਂ ਹੈ ਵੱਡੀ।
ਭਾਜੀ। ਢਿੱਲਾਂ ਬੜੀਆਂ ਭਾਜੀ, ਵੱਡੀ ਝੋਟੀ
ਤਾਂ ਵੀਰ ਜੀ ਇੱਕ ਪੱਚੀ ਦੀ ਆ ਕਿਦਾਂ ਇੱਕ ਵੀਹ ਦੀ ਕਿਹਾ, ਜੋੜਾ ਝੋਟੀਆਂ ਦਾ ਕੋਈ ਪਾ ਲੂ ਵੀਰ, ਮਾਂ ਤਨ ਖੁੱਲਾ ਕਰ ਦਿਓ।
ਇੱਕ ਚਾਲੀ ਦੀ ਜੋੜਾ ਜੇ ਕੋ ਪਾਊਗਾ ਤੇ ਇੱਕ ਚਾਲੀ।
ਇੱਕ ਚਾਲੀ ਦੀਆਂ। ਠੀਕ ਹੈ ਜੀ। ਪੰਜ ਇਧਰੋਂ ਹੋਰ ਛੱਡਿਆ, ਇੱਕ ਵੀਹ ਵੀਹ ਦੀਆਂ ਹੋ ਜੂ ਨਾ।
ਔਰ ਨਹੀਂ ਨਹੀਂ ਸਰ, ਦੋ ਚਾਲੀ, ਸੌਰੀ ਗਲਤੀ ਲੱਗੀ, ਦੋ ਚਾਲੀ, ਦੋ ਚਾਲੀ ਦੀਆਂ।
ਆਹ ਦੋ ਚਾਲੀ ਦੀਆਂ ਹੋਈਆਂ ਨਾ, ਦੋ ਚਾਲੀ ਹੋਣਾ ਨਾ। ਆ ਵੀ ਵੀਹ ਵੀਹ ਦੀਆਂ ਹੋ ਗਈਆਂ ਹਨਾ, ਇੱਕ ਵੀਹ ਵੀਹ ਦੀਆਂ ਹੋ ਗਈਆਂ, ਜੋੜਾ ਲਊ ਫੇਰ।
ਹਾਂਜੀ ਹਾਂਜੀ, ਜੇ ਕੋਈ ਜੋੜਾ ਲਵੇਗਾ ਤੇ ਫੇਰ, ਨਹੀਂ ਤੇ ਇੱਕ ਪੱਚੀ ਦੀ ਹੋਣੀ ਆ, ਇੱਕ ਵੀਹ ਦੀ ਹੋਣੀ।
ਬਿਲਕੁਲ। ਤਾਂ ਬਾਕੀ ਵੀਰਿਓ ਵੱਡੀ ਝੋਟੀ ਆ, ਕੋਈ ਨਿੱਕੀਆਂ ਨਾ ਮੰਨ ਕੇ ਚੱਲਿਓ, ਫੁੱਲ ਕੱਦ ਵਜਨ ਵਾਲੀਆਂ ਨੇ।
ਹਾਂਜੀ ਹਾਂਜੀ,
ਬਾਕੀ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਓ, ਮਾਨ ਤਾਨ ਹੋ ਜਾਣਗੇ। ਤਾਂ ਰੇਟ ਚੈੱਕ ਕਰ ਲਓ ਵੀਰੇ, ਜਾਇਜ਼ ਆ, ਤਾਂ ਵੱਡੀਆਂ ਝੋਟੀਆਂ ਨੇ। ਹਾਂਜੀ ਠੀਕ ਹੈ ਜੀ,
ਗਾੜੀ ਭਾਜੀ ਆ ਤਾਜੀ ਸੂਈ ਆ ਗਈ ਜੇ, ਹਫਤੇ ਦੀ ਸੂਈ ਆ, ਬੱਚਾ ਦਾ ਮਗਰ ਕੱਟਾ ਵਾ, ਕੱਟਾ ਕੱਟਾ।
ਠੀਕ ਹੈ ਜੀ। ਕੱਟਾ ਆ ਗਿਆ ਜੀ, ਆ ਵੀਰੋ ਕੱਟਾ ਆ ਗਿਆ ਮਗਰ। ਤਾਂ
ਦੁੱਧ ਦੇ ਕੋ ਭਾਜੀ ਸੱਤ ਕਿਲੋ, ਸੱਤ ਕਿਲੋ।
ਸੱਤ ਕਿਲੋ। ਠੀਕ ਹੈ ਜੀ, ਕਿਆ ਬਾਤ ਹੈ।
ਸਿੰਘ ਦੀ ਕੁਆਲਿਟੀ ਬਹੁਤ ਚੰਗੀ ਹੈ, ਦੁੱਧ ਸੱਤ ਕਿਲੋ।
ਵੇਖੋ ਵੀਰਿਓ, ਐ ਫੇਸ ਕੁਆਲਿਟੀ, ਐ ਲੰਮੀ ਬੇਲ ਤੇ ਲੇਵਾ ਚੈੱਕ ਕਰੋ ਵੀਰੇ। ਦੁੱਧ ਸੱਤ ਲੀਟਰ ਵੀਰ ਨੇ ਦੱਸਿਆ ਵਾ। ਤਾਂ ਲੇਵਾ ਲੂਆ ਚੰਗਾ ਘੈਂਟ ਲੱਗਿਆ ਵੀਰੇ, ਤੇ ਸੋਹਣੀ ਝੋਟੀ ਆ। ਤਾਂ ਸਿੰਗ ਸੁੰਗ ਬਹੁਤ ਸੋਹਣਾ ਵੀਰੇ ਝੋਟੀ ਨੂੰ ਲੱਗਿਆ, ਲੇਵੇ ਲੂਵੇ ਦੀ ਬਹੁਤ ਸਾਫ ਆ।
ਸਿੰਘ ਭਾਜੀ ਬੜਾ ਚੰਗਾ ਵਾ, ਅਜੇ ਸੱਤ ਲੀਟਰ ਦੁੱਧ ਹੈ, ਕੋਈ ਸੇਵਾ ਕਰੇਗਾ ਤਾਂ ਵਧਾ ਸਕਦਾ ਵਾ ਸੇਵਾ ਦਾ।
ਉਹ ਤਾਂ ਵੀਰੇ ਦੁੱਧ ਸੇਵਾ ਦਾ ਹੋਣਾ ਜੀ।
ਐ ਉਹਦੇ ਜਿਹੜਾ ਮੌਜੂਦ ਹੈ ਸੱਤੇ ਕਿਲੋ ਹੀ
ਬਿਲਕੁਲ ਜੀ। ਤਾਂ ਬਾਕੀ ਵੇਖ ਲਓ ਵੀਰੇ, ਜੋ ਵੀਰ ਨੇ ਦੱਸਿਆ ਉਹੀ ਨਿਕਲਦਾ। ਲੇਵੇ ਤੋਂ ਗੱਲ ਭਾਵੇਂ ਦਸ ਲੀਟਰ ਕਹਿ ਦੋ, ਪਰ ਜੋ ਹੈਗਾ ਸੱਤ ਲੀਟਰ ਸੱਤ ਹੀ ਵੀਰ ਨੇ ਦੱਸਿਆ, ਸੱਚਾਈ ਆ ਜੀ। ਸੋਹਣੀ ਝੋਟੀ ਆ, ਲੰਮੀ ਬੇਲ ਆ, ਐ ਨਾੜਾਂ ਨੂਣਾ ਚੱਡੇ ਦੇ ਵੀ ਆ ਗਈਆਂ। ਤਾਂ ਵੀਰ ਜੀ
ਦੁੱਧ। ਦੁੱਧ Kuljinder ਭਾਜੀ ਰਮਾਨ ਨਾਲ ਬਹੁਤ ਜ਼ਿਆਦਾ ਨਹੀਂ ਇਹ ਕਹਿੰਦੇ, ਦਸ ਲੀਟਰ ਤਾਂ ਰਮਾਨ ਨਾਲ ਚਵਾ ਦੇਣਾ ਨਾ, ਕਿਉਂਕਿ ਝੋਟੀ ਮੈਲਾ ਮੂਲਾ ਮਾਰ ਕੇ ਝੋਟੀ ਦੁੱਧ ਤੇ ਆ ਜਾਣੀ ਆ, ਪਰ ਅਜੇ ਸੱਤੇ ਕਿਲੋ ਜੀ।
ਬਿਲਕੁਲ ਵੀਰ ਜੀ, ਬਿਲਕੁਲ ਆ ਚੁੱਕੀ। ਠੀਕ ਹੈ ਜੀ। ਮੁੱਲ ਵੀਰ ਜੀ?
ਮੁੱਲ ਇਹਦਾ ਭਾਜੀ ਘਰ ਨੂੰ ਪਚਾਸੀ ਕਰੀਦਾ, ਅੱਸੀ ਹਜ਼ਾਰ ਦੀ ਮੈਂ ਦੇ ਦੀ।
ਹਾਂਜੀ, ਅੱਸੀ ਦੀ।
ਹਾਂਜੀ,
ਮਾਨਤਾਨ ਵੀਰੇ
ਕਰਦੇ ਮਾਨਤਾਨ ਵੀ
ਪਝੱਤਰ ਹਜ਼ਾਰ ਦੀ।
ਇੱਥੇ ਰੱਖੋ, ਪਝੱਤਰ ਚੋਂ ਵੀ ਛੋੜ ਛੱਪਾ ਜੂ ਜੀ।
ਕਰਦਾਂਗੇ, ਕੋਈ ਗੱਲ ਨੀ ਭਾਜੀ, ਆਦੇ ਵਿਆਹ ਮੁੰਡਾ, ਕੋਈ ਗੱਲ ਨਹੀਂ।
ਠੀਕ ਹੈ ਜੀ, ਪਝੱਤਰ ਦੀ। ਤੇ ਵੇਖੋ ਵੀਰੇ ਝੋਟੀ ਬਹੁਤ ਸੋਹਣੀ ਆ, ਪਤਲੇ ਚੰਮ 'ਚ ਆ। ਤਾਂ ਵੀਰੇ ਸਿੰਗ ਦੀ ਕੁਆਲਿਟੀ ਵੀ ਸੋਹਣੀ ਆ, ਪਝੱਤਰ ਹਜ਼ਾਰ ਦੀ। ਬਾਕੀ ਤੁਸੀਂ ਵੀਰ ਨੂੰ ਫੋਨ ਲਾ ਲਿਓ।
ਜ਼ਰੂਰ ਜੀ।
ਠੀਕ ਹੈ ਜੀ। ਹਾਂਜੀ ਵੀਰੇ, ਅਗਲਾ ਬੰਨੇ ਆ ਗਈ ਝੋਟੀ।
ਗਾੜੀ ਭਾਜੀ ਇਹ ਵੀ ਤਿਆਰ ਜੇ, ਤਿਆਰ ਤਿਆਰ, ਕੋਈ ਦੋ ਚਾਰ ਦਿਨ ਇਹ ਵੀ ਲੈਣੇ ਨੇ ਵੀ।
ਤਿਆਰ ਹੀ ਹੈ ਜੀ? ਠੀਕ ਹੈ ਜੀ। ਦੋ ਚਾਰ ਦਿਨ ਲੈ ਜਾਓ।
ਖੋਲ ਪੁੱਤ,
ਖੋਲੋ ਵੀਰ ਜੀ, ਲੈ ਆਓ ਬਾਹਰ। ਲੈ ਐ ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਤਾਂ ਲੇਵਲ ਹੋਆ ਚੈੱਕ ਕਰ ਲਓ।
ਬੜੀ ਸਾਫ ਹੈ ਭਾਜੀ ਮੈਂ,
ਠੀਕ, ਦੇਖੋ ਵੀਰੇ, ਲੇਵੇ ਦੀ ਬਹੁਤ ਸਾਫ ਆ ਨਾ ਜੀ।
ਬਹੁਤ ਸਾਫ। ਉਹਦੇ ਭਾਜੀ ਬਣ ਕੇ ਚੰਗੀ ਤਿਆਰ ਲੈ ਪੁੱਤ।
ਦੇਖੋ ਵੀਰੇ, ਅੱਖ ਉੱਖ ਚੈੱਕ ਕਰੋ, ਕਿਆ ਬਾਤ ਹੈ ਜੀ।
ਇੱਕ Kuljinder ਭਾਜੀ ਦੋ ਚਾਰ ਦਿਨ ਲੈ ਜਾਏਂਗੇ। ਮੈਂ ਥੋੜੀ ਲਿੱਸੀ ਜ਼ਰੂਰ ਆ, ਪਰ ਬਾਰ ਬਾਰ ਕਮਲੀ ਹੋ ਜੂਗੀ।
ਹਾਂਜੀ,
ਮੈਂ ਸਿੰਘ ਦੀ ਕੁਆਲਿਟੀ ਸੋਹਣੀ ਹੈ, ਪਤਾ ਹੀ ਜੰਮ
ਸਿੰਗ ਸੁੰਗ ਦੀ ਕੁਆਲਿਟੀ ਸੋਹਣੀ ਲੱਗੀ ਹੈ। ਪਤਲੇ ਚਮਚ ਹੈ, ਦੁੱਧ ਵਾਲੀ ਹੈ ਵੀਰਿਓ। ਕਿ ਵੀਰ ਨੇ ਥੋੜੀ ਸਾਂਭੀ ਘੱਟ ਆ, ਬਾਕੀ ਹੈ ਦੁੱਧ ਵਾਲੀ ਆ, ਕਿਉਂਕਿ ਕਿਹੜਾ ਦੁੱਧ ਵਾਲਾ ਪਸ਼ੂ ਆ।
ਰਮਾਨ ਨਾਲ ਭਾਜੀ ਇਹਨੇ ਦਸ ਲੀਟਰ ਦੁੱਧ ਰਮਾਨ ਨਾਲ ਚਵਾਉਣਾ, ਬੜੇ ਆਰਾਮ ਨਾਲ।
ਰਮਾਨ ਆ ਜੀ। ਆਹੋ, ਇਹ ਤੋਂ ਘੱਟ ਵੀਰ ਜੀ ਕੀ ਦਊ ਹਨਾ।
ਹਾਂਜੀ, ਹੁਣ ਵੀ ਥੋੜੀ ਬਹੁਤ ਚੰਗੀ ਤਿਆਰ ਹੋਈ ਹੈ, ਪਰ ਅਜੇ ਇਹਨੇ ਹੋਏ ਨਾ ਤਿਆਰ ਹੋਰ ਹੈ ਕਿ ਨਹੀਂ।
ਆਹ ਹਜੇ ਬਣੂਗੀ, ਲੇਵਾ ਹੋਣੀ ਸੋਹਣਾ ਇਹਦਾ
ਬਹੁਤ ਬਹੁਤ ਸੋਹਣਾ। ਤੇ ਮੁੱਲ ਇਹਦਾ ਤੋਕੜਾਂ ਵਾਲਾ ਮੁੱਲ, ਤੋਕੜਾ ਛੋਟਾ ਜਿਹਾ ਮੁੱਲ ਆ।
ਤਾਂ। ਅੱਛਾ ਜੀ,
ਸਿੰਘ ਦੀ ਕੁਆਲਿਟੀ ਬਹੁਤ ਚੰਗੀ ਹੈ, ਥੱਲੇ ਦੀ ਬੜੀ ਸਾਫ਼ ਆ।
ਹਾਂਜੀ, ਬਿਲਕੁਲ ਜੀ।
ਬਾਕੀ ਗਾਈਆਂ ਕੋ ਜਦੋਂ ਮਰਜ਼ੀ ਥੱਲੇ ਬਹਿ ਜਾਏ ਤਾਂ ਕੋਈ ਪਰਵਾਹ ਨਹੀਂ ਇਹਨੂੰ।
ਅੱਛਾ ਹੈ ਸੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਮੁੱਲ ਭਾਜੀ ਕਰਦੇ ਜਿਹੜਾ ਅੱਸੀ ਹਜ਼ਾਰ,
ਤਾਂ ਹਾਂਜੀ, ਮਾ
ਪਰ ਜਿਹੜਾ ਗੱਲ ਕਰਨੀ ਹੈ ਪਝੱਤਰ ਹਜ਼ਾਰ ਦੀ ਦੇ ਦਈਏ ਮੈਂ।
ਪਝੱਤਰ ਦੀ ਹੋਰ ਕਰ ਦਿਓ ਮਾਨਤਨ ਜੀ।
ਹਾਂਜੀ, ਬਾਕੀ ਸਰਦਾਰ ਸਾਹਿਬ ਨੇ ਅੱਜ ਖਲੋਤੇ ਨੇ ਲੱਗੇ, ਦੱਸੋ ਜੀ।
ਹਾਂਜੀ ਸਾਹਿਬ ਜੀ।
ਪੈਂਹਠ ਹਜ਼ਾਰ ਦੀ।
ਹਾਂਜੀ, ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ ਚੱਲ ਜਾਂ ਤਾਂ ਕੋਈ ਗੱਲ ਨਹੀਂ, ਪੈਂਹਠ ਹਜ਼ਾਰ ਦੇ ਬੱਚੇ ਦੇ ਮੂੰਹੋਂ ਨਿਕਲ ਕੇ ਜਾਣ ਦੋ, ਕੋਈ ਗੱਲ ਨਹੀਂ, ਜ਼ਰੂਰ ਕੋਈ ਗੱਲ ਨਹੀਂ ਭਾਜੀ।
ਠੀਕ ਹੈ ਜੀ, ਪੈਂਹਠ ਹਜ਼ਾਰ ਦੀ। ਹਾਂਜੀ, ਬਾਕੀ ਕੋਈ ਫੋਨ ਲਾਵੇ ਕੋਈ ਗੱਲ ਨਹੀਂ ਹੈ ਨਾ ਵੀਰ ਜੀ। ਤਾਂ ਵੇਖੋ ਵੀਰ, ਰੇਟ ਚੈੱਕ ਕਰ ਲਓ।
ਪਰ ਉਦਾਂ ਤਾਂ ਭਾਜੀ ਝੋਟੀ ਨਾ ਵੇਚਣ ਜਿੱਥੇ ਮਰਜ਼ੀ ਸੱਤਰ ਦੀ ਵੇਚਦੀ ਮੈਂ, ਹੈ ਕਿ ਨਹੀਂ, ਸਾਫ ਬੜੀ ਹੈ, ਬਹੁਤ ਚੰਗਾ ਸਾਫ।
ਬਿਲਕੁਲ ਬਿਲਕੁਲ, ਐ ਲੇਵਾ ਲੂਵਾ ਚੰਗਾ ਘੰਟਾ ਹੁਣ ਤੋਂ। ਕਿਆ ਬਾਤ ਹੈ ਜੀ।
ਪਰ ਪੈਂਹਠ ਹਜ਼ਾਰ ਦੀ ਮੁੰਡੇ ਨੇ ਕਹਿ ਦਿੱਤਾ, ਪੈਂਹਠ ਹਜ਼ਾਰ ਦੀ ਦੇਣੀ ਹੈ, ਸੌ ਰੁਪਏ ਛੋਟ ਵੀ ਨਹੀਂ ਹੋਣੀ ਹੁਣ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਰੇਟ ਬਹੁਤ ਜਾਇਜ਼ ਕਰਦਾ ਮੁੰਡੇ ਨੇ, ਕੋਈ ਗੱਲ ਨਹੀਂ।
ਤਾਂ ਰੇਟ ਠੀਕ ਹੈ ਵੀਰੇ, ਵੇਖਿਓ ਜਾਇਜ਼ ਰੇਟ ਆ ਜੀ। ਵੇਖ ਲਓ ਵੀਰੇ, ਰੇਟ ਜਾਇਜ਼ ਆ ਵੀਰ ਦੇ। ਚੰਗੀਆਂ ਝੋਟੀਆਂ ਨੇ, ਆਹ ਤਾਂ ਵੱਡੀਆਂ ਝੋਟੀਆਂ ਨੇ, ਫੁੱਲ ਕੱਦ ਵਜਨ ਵਾਲੀਆਂ ਨੇ। ਜੇ ਕੋਈ ਜੋੜਾ ਪਾਲੂ ਵੀਰ ਕਹਿੰਦਾ ਮਾਨਤਾਨ ਖੁੱਲਾ ਹੋ ਜੂ। ਤਾਂ ਵੀਰੇ ਇਹ ਵੀ ਜਾਇਜ਼ ਰੇਟ ਆ, ਪਝੱਤਰ ਪੈਂਹਠ ਆ, ਨੋਰਮਲ ਰੇਟ ਆ। ਵੈੜ ਵੀ ਸੋਹਣੀ ਆ, ਤਾਜੀ ਸੂਈ ਆ। ਬਾਕੀ ਤੁਸੀਂ ਵੀਰ ਨੂੰ ਫੋਨ ਲਾ ਲਿਓ, ਮਾਨਤਾਨ ਵੀਰਿਓ ਹੋ ਜੂ। ਤਾਂ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਹਾਂਜੀ ਵੀਰ ਜੀ, ਐਡਰੈਸ ਦੱਸ ਦਿਓ ਇੱਕ ਵਾਰ ਆਪਣਾ।
ਐਡਰੈਸ ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਮੋਬਾਈਲ ਨੰਬਰ ਹੈਗਾ ਪਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।